ਢਿੱਲੋਂ ਸਾਹਿਬ, ਦੂਜੀ ਖਬਰ ਆਪਾਂ ਲੈਂਦੇ ਹਾਂ ਜੀ। ਵੈਸੇ ਤਾਂ ਤੁਸੀਂ ਆਪੇ ਵਿਸਤਾਰ ਨਾਲ ਦੱਸਿਓ, ਆਪਣੇ ਜਿਹੜੇ ਸਰੋਤੇ ਸੁਣਨ ਵਾਲੇ ਫਿਰ ਆਪਣੇ ਤੇ ਬਾਅਦ ਚੋਂ ਕਿੰਤੂ ਪਰੰਤੂ ਕਰਦੇ ਰਹਿੰਦੇ ਆ ਵੀ ਤੁਸੀਂ ਉਹਨਾਂ ਨਾਲ ਜੁੜ ਗਏ ਜੀ, ਤੁਸੀਂ ਆਹ ਹੈ ਜੀ, ਉਹ ਹੈ। ਦੂਜੀ ਖਬਰ ਆਪਣੀ, ਡਾਇਨਾਸੋਰ ਤਾਂ ਕਹਿੰਦੇ ਪੰਜਾਬ 'ਚ ਨਹੀਂ ਆਏ ਪਰ ਅਕਾਲੀ ਦਲ ਆਉਂਦੇ ਜਾਪਦੇ ਆ ਜੀ। ਇਹ ਕੀ ਹੈ ਜੀ, ਇਹਦੇ ਬਾਰੇ ਵੀ ਹੁਣ ਦੱਸਿਓ। ਅੱਜ ਤਾਜ਼ੀਆਂ ਤਾਜ਼ੀਆਂ ਵੋਟਾਂ ਪੈ ਕੇ ਹਟੀਆਂ, ਰਿਜ਼ਲਟ ਆ ਰਹੇ ਆ ਜੀ।
ਨਹੀਂ, ਚਲੋ ਤੁਸੀਂ ਇਹ ਸੁਰਖੀ ਬਣਾ ਲਈ, ਅਸਲ ਦੇ ਵਿੱਚ ਇਹ ਹੈ ਕਿ ਅੱਜ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਸੀ, ਉਹਦੀ ਗਿਣਤੀ ਹੋ ਰਹੀ ਹੈ।
ਬਿਲਕੁਲ, ਗਿਣਤੀ ਹੋ ਰਹੀ।
ਮੁਕੰਮਲ ਰਿਜ਼ਲਟ ਹਾਲੇ ਤੱਕ ਆਏ ਨਹੀਂ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ।
ਠੀਕ ਹੈ ਜੀ।
ਸਾਡੇ ਕੋਲੇ ਲੀਡਸ ਆ ਰਹੀਆਂ ਵੀ ਕੀ ਹੈ।
ਕੀ ਹੈ?
ਹੁਣ ਜਿਵੇਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਰਹੀ ਹੈ ਆਪਾਂ, ਬਠਿੰਡਾ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਟੋਟਲ ਜਿਹੜੀਆਂ ਹੈਗੀਆਂ 17 ਸੀਟਾਂ, 17 ਸੀਟਾਂ ਦੇ ਵਿੱਚੋਂ 13 ਸੀਟਾਂ ਤੇ ਅਕਾਲੀ ਦਲ ਲੀਡ ਕਰ ਰਿਹਾ, 4 ਸੀਟਾਂ ਤੇ ਬਾਕੀ।
17। ਬਿਲਕੁਲ ਬਿਲਕੁਲ। ਬਾਕੀ ਹੈ।
ਇਸੇ ਤਰੀਕੇ ਮੁਕਤਸਰ ਦੇ ਵਿੱਚ 7 ਸੀਟਾਂ ਹੈ, ਪਤਾ ਲੱਗਿਆ 6 ਦੇ ਉੱਤੇ ਅਕਾਲੀ ਦਲ ਲੀਡ ਕਰ ਰਿਹਾ।
ਜੀ। ਅਕਾਲੀ ਦਲ ਲੀਡ ਕਰ ਰਿਹਾ।
ਜਿਹੜੇ ਵੱਡੇ ਵੱਡੇ ਲੋਕ ਹੈ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦਾ ਵੱਡਾ ਨਾਂ ਹੈ, ਉਹ ਵੱਡੇ ਨਾਮਾਂ ਵਾਲੇ ਜਿਹੜੇ ਹੈਗੇ ਆਪੋ ਆਪਣੇ ਪਿੰਡਾਂ 'ਚ ਹਾਰ ਗਏ, ਆਪਣੇ ਹਲਕਿਆਂ 'ਚ ਹਾਰ ਗਏ ਜਿਹੜੇ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ ਹੈ।
ਵੱਡਾ, ਹਾਰ ਗਏ, ਜੀ।
ਮਿਸਾਲ ਦੇ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਗੁਰਸਿੱਖ ਬੰਦਾ ਹੈ, ਬਹੁਤ ਵੱਡਾ ਨਾਂ ਹੈ ਪਰਿਵਾਰ ਦਾ।
ਕੋਟਕਪੂਰੇ, ਬਿਲਕੁਲ ਜੀ,
ਗਿਆਨੀ ਜੈਲ ਸਿੰਘ ਜੀ ਦੇ ਖਾਨਦਾਨ ਦੇ ਵਿੱਚੋਂ ਉਹਨਾਂ ਦੇ ਭਰਾ ਦੇ ਪੋਤਰਾ ਸਾਹਿਬ ਹੈ, ਬੰਦੇ ਦਾ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਹੈ।
ਬਿਲਕੁਲ ਜੀ, ਬਹੁਤ ਵੱਡਾ ਨਾਂ।
ਇਲਜ਼ਾਮ ਉਹਦੇ ਤੇ ਕੋਈ ਭ੍ਰਿਸ਼ਟਾਚਾਰ ਦਾ ਨਹੀਂ ਲੱਗਦਾ, ਪਰ ਲੋਕ ਸੰਤੁਸ਼ਟ ਕਿਉਂ ਨਹੀਂ?
ਨਹੀਂ ਲੱਗਦਾ। ਪਤਾ ਨਹੀਂ ਜੀ, ਇਹ ਸਮਝ ਨਹੀਂ ਆ ਰਹੀ ਜੀ ਕੀ ਹੋਇਆ। ਫਤਵਾ ਦੇਤਾ, ਹਾਰ ਗਏ ਜੀ, ਹਾਰ ਗਏ ਬਿਲਕੁਲ।
ਕਹਿੰਦੇ ਜੀ ਉਹ ਆਪਣੇ ਖਿੱਤੇ 'ਚ ਉਹ ਹਾਰ ਗਏ। ਇਸੇ ਤਰੀਕੇ ਇੱਕ ਹੋਰ ਬੰਦਾ ਬਹੁਤ ਵਧੀਆ ਜਿਹਦੀ ਮੈਂ ਬੜੀ ਤਾਰੀਫ ਵੀ ਕਰਦਾ ਰਿਹਾ, ਉਹਦਾ ਨਾਮ ਸਰਦਾਰ ਕੁਲਦੀਪ ਸਿੰਘ ਧਾਲੀਵਾਲ,
ਧਾਲੀਵਾਲ ਸਾਹਿਬ ਜੀ।
ਜਗਦੇਵ ਕਲਾਂ ਉਹਨਾਂ ਦਾ ਪਿੰਡ ਹੈ।
ਠੀਕ ਹੈ ਜੀ।
ਧਾਲੀਵਾਲ ਸਾਹਿਬ ਜਿਹੜੇ ਹੈਗੇ ਆ, ਪੁਰਾਣੇ ਪਿਛੋਕੜ ਇਹਨਾਂ ਦਾ ਲੈਫਟ ਹੈ, ਸਟੂਡੈਂਟ ਮੂਵਮੈਂਟ ਵੇਲੇ ਲੈਫਟ ਨਾਲ ਰਹੇ ਹੋਏ ਹੈ।
ਠੀਕ ਹੈ ਜੀ।
ਔਰ ਜਦੋਂ ਇਹਨਾਂ ਨੂੰ ਬਣਾਇਆ ਸੀ ਐਮਐਲਏ, ਤੇ ਐਮਐਲਏ ਬਣਨ ਤੋਂ ਬਾਅਦ ਇਹ ਬਣ ਗਏ ਵਜ਼ੀਰ।
ਜੀ।
ਮਹਿਕਮੇ ਇਹਨਾਂ ਨੂੰ ਦੋ ਦਿੱਤੇ ਸੀ, ਖੇਤੀਬਾੜੀ ਦਾ ਤੇ ਪੰਚਾਇਤਾਂ ਦਾ।
ਜੀ।
ਪੰਚਾਇਤਾਂ ਦੇ ਮਹਿਕਮੇ 'ਚ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜੀ ਜ਼ਮੀਨ ਪਈ ਹੈ ਸ਼ਾਮਲਾਤਾਂ ਦੀ, ਲੋਕਾਂ ਦੀ ਦੱਬੀ ਹੋਈ, ਅਫਸਰਾਂ ਦੀ ਤੇ ਸਿਆਸਤਦਾਨਾਂ ਦੀ, ਇਹ ਉਹ ਕਬਜ਼ੇ ਖਾਲੀ ਕਰਾਉਣ ਲੱਗ ਗਏ।
ਜੀ, ਠੀਕ ਹੈ ਜੀ।
ਕੰਮ ਬੰਦੇ ਨੇ ਵਧੀਆ ਕੀਤਾ, ਟਰੈਕਟਰ ਦੇ ਉੱਤੇ ਕਦੇ ਆਪ ਬਹਿੰਦਾ, ਕਦੇ ਕਦੇ ਭਗਵੰਤ ਮਾਨ ਨੂੰ ਲੈ ਕੇ ਜਾਂਦਾ, ਸਾਰਾ ਕੁਝ ਕੀਤਾ ਕਰਾਇਆ।
ਵਧੀਆ।
ਹੋਇਆ ਕੀ, ਇੱਕ ਦਿਨ ਉਦੋਂ ਹੀ ਪਤਾ ਲੱਗਿਆ, ਕਹਿੰਦੇ ਜੀ ਤੁਸੀਂ ਅਸਤੀਫਾ ਦੇ ਦਿਓ।
ਜੀ। ਅੱਛਾ ਜੀ।
ਖੇਤੀਬਾੜੀ ਮਹਿਕਮੇ ਤੋਂ ਵੀ ਲੈ ਲਿਆ, ਪੰਚਾਇਤ ਮਹਿਕਮੇ ਤੋਂ ਵੀ ਲੈ ਲਿਆ, ਇੱਕ ਉਧਰ ਦਿੱਤਾ ਸੀ, ਇੱਕ ਉਧਰ ਦਿੱਤਾ। ਰਹਿ ਕੀ ਗਿਆ? ਕਹਿੰਦੇ ਜੀ NRI ਮਹਿਕਮਾ ਰਹਿ ਗਿਆ।
ਠੀਕ ਹੈ ਜੀ।
NRI ਮਹਿਕਮਾ ਉਹ ਹੈ ਜਿਹਦਾ ਦਫ਼ਤਰ ਹੀ ਹੈ ਨਹੀਂ ਸੀ।
ਦਫ਼ਤਰ ਹੀ ਹੈ ਨਹੀਂ ਜੀ ਕਿਤੇ।
ਠੀਕ ਹੈ, ਉਹ ਬੰਦੇ ਦੇ ਮਤਲਬ ਫਿਰ ਉਹ ਤੋਂ ਬਾਅਦ ਕਹਿੰਦੇ ਵੀ NRI ਮਹਿਕਮਾ ਹੀ ਹੈਗਾ, ਇਹਦੇ ਨਾਲ ਅਟੈਚ ਹੁੰਦਾ ਕਿਸੇ ਦੇ। ਬਾਅਦ ਦੇ ਵਿੱਚ ਵਿਚਾਰੇ ਤੋਂ ਉਹ ਵੀ ਲੈ ਲਿਆ।
ਉਹ ਵੀ ਲੈ ਲਿਆ।
ਹੁਣ ਕਹਿੰਦੇ ਜੀ ਤੁਹਾਨੂੰ ਚੀਫ ਸਪੋਕਸਮੈਨ ਬਣਾਤਾ ਪਾਰਟੀ ਦਾ, ਤੁਸੀਂ ਪਾਰਟੀ ਦੀ ਗੱਲ ਕਰਿਆ ਕਰੋ।
ਠੀਕ ਹੈ ਜੀ।
ਵਿਚਾਰਾ ਆਪ ਪਾਰਟੀ ਦੀ ਗੱਲ ਕਰੀ ਜਾਂਦੇ। ਉਹਦੀ ਅਗਲੀ ਗੱਲ ਦੇਖੋ ਤੁਸੀਂ ਕਿ ਹੜ੍ਹ ਆਏ, ਹੜ੍ਹਾਂ ਦੇ ਵਿੱਚ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੇ ਜੇ ਕਿਸੇ ਬੰਦੇ ਨੇ ਕੰਮ ਕੀਤਾ ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ।
ਕੁਲਦੀਪ ਧਾਲੀਵਾਲ ਨੇ ਕੀਤਾ, ਬਿਲਕੁਲ ਜੀ।
ਇਹ ਯਾਦ ਕਰੋ ਤੁਸੀਂ, ਇੱਕ ਵਾਰੀ ਬੀਬੀ ਡਾਕਟਰ ਨਵਜੋਤ ਕੌਰ ਸਿੱਧੂ ਗਈ ਸੀ ਤੇ ਉਹਨਾਂ ਦੀ ਦੁਆ ਸਲਾਮ ਹੋਈ ਸੀਗੀ, ਤੇ ਉਦੋਂ ਵੀ ਉਹਨੇ ਨਵਜੋਤ ਕੌਰ ਸਿੱਧੂ ਨੇ ਉਹਨਾਂ ਦੀ ਪ੍ਰੇਜ਼ ਕੀਤੀ ਸੀ ਕਿ ਤੁਸੀਂ ਚੰਗਾ ਕੰਮ ਕਰਦੇ ਹੋ।
ਜੀ, ਚੰਗਾ ਕੰਮ ਕਰਦੇ ਹੋ।
ਪਰ ਗੱਲ ਇਹ ਕੀ ਹੈ, ਜਿਹੜੀ ਉਹ ਕਹਿੰਦੇ ਕੀਤੀਆਂ ਦੁੱਲੇ ਰਾਠ ਦੀਆਂ ਪੇਸ਼ ਲੱਧੀ ਦੇ ਆਈਆਂ, ਉਹ ਹੁਣ ਜਿਹੜੇ ਜਿਹੜੇ ਕੀਤੇ, ਜਿਹੜੇ ਪੰਜਾਬ ਸਰਕਾਰ ਦੇ ਖਿਲਾਫ ਲੋਕਾਂ ਦੇ ਸੈਂਟੀਮੈਂਟ ਹੋਏ ਹੈ, ਐਂਟੀ ਇਨਕੰਬੈਂਸੀ ਜਿਹੜੀ ਚੱਲ ਰਹੀ ਹੈ ਸਰਕਾਰ ਦੇ ਖਿਲਾਫ, ਉਹਦਾ ਹੁਣ ਐਮਐਲਏ ਖਿਲਾਫ ਨਾ ਵਜ਼ੀਰਾ, ਉਹ ਆਪਦੇ ਪਿੰਡ ਚੋਂ ਹਾਰ ਗਿਆ।
ਲੱਦੀ ਦੇ ਆਈਆਂ, ਸਹੀ ਹੈ ਜੀ। ਸਹੀ, ਬਿਲਕੁਲ ਜੀ। ਜੀ ਬਿਲਕੁਲ ਜੀ। ਹਾਰ ਗਿਆ ਜੀ।
ਠੀਕ ਹੈ, ਦੋ ਹੋ ਗਏ।
ਦੋ ਹੋ ਗਏ ਜੀ।
ਮੀਤ ਹੇਅਰ ਸਾਹਿਬ, ਮੀਤ ਹੇਅਰ ਜਿਹੜਾ ਹੈਗਾ ਜੀ ਵੱਡਾ ਨਾਂ ਹੈ, ਐਜੂਕੇਸ਼ਨ ਮਿਨਿਸਟਰ ਵੀ ਰਿਹਾ, ਖੇਡ ਮੰਤਰੀ ਵੀ ਰਿਹਾ, ਬੜਾ ਵੱਡਾ ਨਾਂ ਹੈ, ਕੋਈ ਗੱਲ ਹੀ ਨਹੀਂ ਹੈ।
ਅੱਛਾ ਜੀ। ਵੱਡਾ ਨਾਂ ਹੈ ਬਿਲਕੁਲ ਜੀ। ਬਿਲਕੁਲ ਜੀ।
ਪਾਰਲੀਮੈਂਟ ਦੇ ਮੈਂਬਰ ਵੀ ਬਣ ਗਏ, ਪਾਰਲੀਮੈਂਟ ਦੇ ਮੈਂਬਰ ਬਣੇ ਜੀ, ਕਹਿੰਦੇ ਉਹ ਵੀ ਆਪਦੇ ਪਿੰਡੋਂ ਹਾਰ ਗਏ।
ਮੈਂਬਰ ਵੀ ਹੈ। ਉਹ ਤੁਹਾਡੀ ਅੱਛਾ ਜੀ, ਫਿਰ ਤਾਂ ਬੁਰੇ ਹਾਲਾਤ ਹੈ।
ਬੀਬਾ ਨਰਿੰਦਰ ਕੌਰ ਭਰਾਜ ਸੰਗਰੂਰ ਵਾਲੇ, ਜਿਹੜੇ ਕਹਿੰਦੇ ਹੁੰਦੇ ਸੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਸਾਡੀ ਜਿਹੜੀ ਪੋਲੀਟੀਕਲ ਰਾਜਧਾਨੀ ਆ ਉਹ ਸੰਗਰੂਰ ਹੈ।
ਸੰਗਰੂਰ ਵਾਲੇ। ਸੰਗਰੂਰ, ਹਾਂਜੀ। ਸੰਗਰੂਰ ਹੈ ਜੀ।
ਉਹ ਸੰਗਰੂਰ ਦੀ ਪੋਲੀਟੀਕਲ ਰਾਜਧਾਨੀ ਜਿਹੜੀ ਪਿੰਡ ਵਾਲੀ ਰਾਜਧਾਨੀ ਸੀ, ਅੱਜ ਉਹ ਖੁੱਸ ਗਈ, ਉੱਥੇ ਵੀ ਕੋਈ ਹੋਰ ਹੀ ਜਿੱਤ ਗਿਆ।
ਉਹ ਵੀ ਖੁੱਸ ਗਈ ਜੀ। ਅੱਛਾ ਜੀ।
ਠੀਕ ਹੈ, ਇਹ ਹੁਣ ਜਿਹੜੀ ਹੈਗੀ ਜਿਹੜੀਆਂ ਇਸ ਕਿਸਮ ਦੀਆਂ ਖਬਰਾਂ ਆ ਰਹੀਆਂ, ਜਦੋਂ ਵੱਡੀਆਂ ਵੱਡੀਆਂ ਤੋਪਾਂ ਡਿੱਗ ਰਹੀਆਂ ਤੇ ਜਿੱਤ ਕੌਣ ਰਿਹਾ?
ਡਿੱਗ ਰਹੀਆਂ ਹੈ। ਕੌਣ?
ਮੇਨ ਅਗਲੀ ਗੱਲ ਆ ਗਈ, ਕਿਤੇ ਨਾ ਕਿਤੇ ਰੜਕਦੀ ਤਾਂ ਕਾਂਗਰਸ ਵੀ ਹੈਗੀ ਹੈ, ਵੀ ਹੈਗੀ ਹੈ ਹਾਲੇ ਕਾਂਗਰਸ, ਅਜੇ ਜਮਨ ਵੀ ਨਾਸ ਖਤਮ ਹੋਇਆ, ਪਰ ਉਹ ਗੱਲ ਵੀ ਹੈਗੀ ਕਿ ਜਿਵੇਂ ਨਾ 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 ਜਿਵੇਂ 2024 ਦੇ ਵਿੱਚੋਂ 13 ਚੋਂ 7 ਸੀਟਾਂ ਆ ਗਈਆਂ ਸੀ, ਜਦੋਂ ਭਗਵੰਤ ਮਾਨ ਕਹਿੰਦੇ ਸੀ 13/0, 13 ਸਾਡੇ ਕੋਲੇ ਹੋਣਗੀਆਂ, ਦੂਜੇ ਪਾਸੇ ਹੋਣਗੀਆਂ 0, ਉਦੋਂ ਕਹਿੰਦੇ ਸੀ ਜੇ ਤਾਂ ਗਏ ਤਾਂ ਹੈ ਨਹੀਂ।
ਜ਼ਿਆਦਾ ਨਹੀਂ, ਥੋੜੀ ਹੈ ਜੀ। ਠੀਕ ਹੈ ਜੀ। 0 0 0।
ਉਦੋਂ 13 ਦੇ ਵਿੱਚੋਂ 7 ਸੀਟਾਂ ਜਿਹੜੀਆਂ ਹੈ ਸੀ ਉਹ ਆਮ ਆਦਮੀ ਪਾਰਟੀ ਨੂੰ ਆਈਆਂ ਸੀ।
ਜੀ।
ਪਰ ਅੱਜ ਸਥਿਤੀ ਕੀ ਹੈ? ਅੱਜ ਸਥਿਤੀ ਹੈ ਕਿ ਸੌਰੀ ਕਾਂਗਰਸ ਨੂੰ ਆਈ ਸੀ, ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ ਆਈ ਸੀ।
ਜੀ।
ਅੱਜ ਸਥਿਤੀ ਕੀ ਹੈ? ਆਮ ਆਦਮੀ ਪਾਰਟੀ ਤਾਂ ਤਿੰਨ ਹੀ ਰਹਿ ਗਈਆਂ ਸੀ।
ਤਿੰਨ ਹੀ ਰਹਿ ਗਈਆਂ ਸੀ, ਤਿੰਨ।
ਹਾਂ, ਉਹ 13 ਦੀ ਬਜਾਏ ਨਾ ਮਤਲਬ ਉਦੋਂ ਮੂਹਰੋਂ ਕੱਟਿਆ ਗਿਆ।
ਮੂਹਰੋਂ ਕੱਟੇ।
ਇੱਕ ਬੀਬੀ ਹਰਸਿਮਰਤ ਹੋ ਗਈ ਅਕਾਲੀ ਦਲ ਦੀ, ਦੋ ਹੋ ਗਏ ਇੰਡੀਪੈਂਡੈਂਟ।
ਜੀ। ਇੰਡੀਪੈਂਡੈਂਟ।
ਜਦੋਂ ਹਰਸਿਮਰਤ ਕੌਰ ਕੱਲੀ ਰਹਿ ਗਈ ਸੀ ਉਦੋਂ ਲੋਕ ਕਹਿੰਦੇ ਸੀ ਅਕਾਲੀ ਵੀ ਗਈ, ਇਹਨਾਂ ਦਾ ਵੀ ਮਾਮਲਾ ਬੀਨਾਸ ਖਤਮ ਹੋ ਗਿਆ।
ਅਕਾਲੀ ਵੀ ਗਏ ਜੀ।
ਲੇਕਿਨ ਪਰਿਸਥਿਤੀਆਂ ਕੁਛ ਇਹੋ ਜਿਹੀਆਂ ਹੁੰਦੀਆਂ ਕਿ ਲੋਕ ਥੱਲੇ ਬੋਲਦੇ ਕੀ ਹੈ।
ਬੋਲਦੇ ਕੀ ਹੈ।
ਅਸੀਂ ਉਹ ਪੱਤਰਕਾਰ ਨਹੀਂ ਪ੍ਰਵਿੰਦਰ ਜਿਹੜੇ ਚੰਡੀਗੜ੍ਹ ਬੈਠ ਕੇ ਬਾਹਰੋਂ ਤੇਰੇ ਕੋਲ ਕੀ ਆ ਗਏ ਤੇ ਉੱਥੇ ਬੈਠ ਕੇ ਸਟੋਰੀਆਂ ਲਿਖੀ ਹੈਗੀ।
ਬਿਲਕੁਲ ਜੀ।
ਅਸੀਂ ਉਹ ਆ ਜਿਹੜੇ ਲੋਕਾਂ 'ਚ ਵਿਚਰਦੇ, ਲੋਕਾਂ ਦੀ ਨਬਜ਼ ਕੀ ਹੈ ਅਸੀਂ ਉਹ ਟਟੋਲਦੇ ਹਾਂ।
ਵਿਚਰਦੇ ਹਾਂ ਬਿਲਕੁਲ। ਬਿਲਕੁਲ।
ਉਹ ਨਬਜ਼ ਕੀ ਬੋਲਦੀ ਹੈ? ਪਿਛਲੇ ਸਮੇਂ ਦੇ ਵਿੱਚ ਆਪਾਂ ਇਹ ਗੱਲ ਕਹਿਣੀ ਸ਼ੁਰੂ ਕਰਤੀ ਸੀ ਕਿ ਹਾਲਾਤ ਇਹੋ ਜਿਹੇ ਬਣ ਰਹੇ ਹੈ, ਜੇ ਕਾਂਗਰਸ ਨਾ ਸੰਭਲੀ, ਕਾਂਗਰਸ ਨੇ ਆਪਣੇ ਆਪ ਨੂੰ ਨਾ ਸੰਭਾਲਿਆ, ਲੀਡਰਸ਼ਿਪ ਨੇ ਆਪਣੇ ਆਪ ਨੂੰ ਨਾ ਇਕੱਠੇ ਹੋ ਕੇ ਤੁਰੇ, ਸਾਰੇ ਜਿੰਨੇ ਲੀਡਰ ਆ ਸਾਰੇ ਮੁੱਖ ਮੰਤਰੀ ਬਣ ਗਏ।
ਮੁੱਖ ਮੰਤਰੀ
ਜੇ ਇਹ ਹਾਲਤ ਰਹੀ ਤਾਂ ਕਾਂਗਰਸ ਪਾਰਟੀ ਵੀ ਕਾਂਗਰਸ ਕਦੇ ਹੁੰਦੀ ਸੀ।
ਜੀ।
ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਲੋਕ ਕਿਹਾ ਕਭੀ ਕਾਂਗਰਸ ਵੀ ਹੋਤੀ ਸੀ, ਵੀ ਇਹ ਗੱਲ ਹੋ ਜੂਗੀ ਕਾਂਗਰਸ ਪਾਰਟੀ ਦੀ।
ਜੀ ਸਹੀ ਬਾਤ ਹੈ
ਅੱਜ ਕਾਂਗਰਸ ਪਾਰਟੀ ਬਸ ਰੜਕਣ ਜੋਗਰੀ ਰਹਿ ਗਈ। ਇਹ ਨਹੀਂ ਕਹਿ ਸਕਦੇ ਕਿ ਕਾਂਗਰਸ ਪਾਰਟੀ ਕੋਈ ਮਹੱਤਵਪੂਰਨ ਮਤਲਬ ਤੇ ਰਹਿ ਗਈ ਅੱਜ ਦੀ ਇਹਨਾਂ ਇਲੈਕਸ਼ਨਾਂ ਤੋਂ ਲੈ ਕੇ।
ਜੀ।
ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਬਹੁਤੀ ਹੈ ਨਹੀਂ, ਕਿਤੇ ਕਿਤੇ ਹੈਗੇ ਆ ਬੰਦਿਆਂ ਦੇ ਜਿਨ੍ਹਾਂ ਦਾ ਆਪਦਾ ਕਿਰਦਾਰ ਚੰਗਾ ਸੀ।
ਜੀ।
ਹੁਣ ਜਿੱਤ ਕੌਣ ਰਹੇ? ਜਿੱਤ ਰਹੇ ਅਕਾਲੀ ਦਲ ਵਾਲੇ।
ਅਕਾਲੀ ਦਲ।
ਅਕਾਲੀ ਦਲ ਜਿੱਤ ਰਿਹਾ ਹੈ। ਅਕਾਲੀ ਦਲ ਦੇ ਜਿੱਤਣ ਦਾ ਕਾਰਨ ਵੀ ਹੈ, ਕਿਉਂਕਿ ਉਹਦੇ ਕਾਰਨਾਂ ਦੇ ਵਿੱਚ ਜੇ ਆਪਾਂ ਥੋੜਾ ਜਿਹਾ ਨਿਗਾਹ ਮਾਰੀਏ ਨਾ, ਤਾਂ ਉਹਦੇ 'ਚ ਇਹ ਹੈ ਕਿ ਪਿੱਛੇ ਜੇ ਇੱਕ ਵਾਰੀ ਮੇਰੇ ਖਿਆਲ ਭਗਵੰਤ ਮਾਨ ਨੇ ਕਿਹਾ ਸੀ ਜੀ ਡੋਨਾਸੋਰ ਤਾਂ ਆ ਸਕਦੇ ਆ ਮੁੜ ਕੇ, ਅਕਾਲੀ ਦਲ ਨਹੀਂ ਆਉਂਦਾ।
ਅਕਾਲੀ ਦਲ ਨਹੀਂ ਆ
ਪਰ ਡੋਨਾਸੋਰ ਤਾਂ ਨਹੀਂ ਆਏ ਤੇ ਅਕਾਲੀ ਦਲ ਤਾਂ ਅੱਜ ਵਾਲੇ ਤਰੀਕੇ ਨਾਲ ਇਹ ਪੇਂਡੂ ਪੰਜਾਬ ਹੈ।
ਜੀ। ਬਿਲਕੁਲ ਜੀ।
ਪੇਂਡੂ ਪੰਜਾਬ ਦੀਆਂ ਚੋਣਾਂ ਹੋ ਰਹੀਆਂ, ਪੇਂਡੂ ਪੰਜਾਬ ਦੀਆਂ ਚੋਣਾਂ ਦੇ ਬਾਵਜੂਦ ਹਾਲਾਂਕਿ ਅਕਾਲੀ ਦਲ ਦੋ ਟੁਕੜੇ ਹੋ ਗਿਆ, ਇੱਕ ਟੁਕੜਾ ਪਾਸੇ ਬੈਠਾ ਹੋਇਆ, ਇੱਕ ਟੁਕੜਾ ਸੁਖਬੀਰ ਬਾਦਲ ਲਈ ਫਿਰਦਾ, ਇੱਕ ਗਿਆਨੀ ਹਰਪ੍ਰੀਤ ਸਿੰਘ ਲਈ ਫਿਰਦਾ।
ਟੁਕੜੇ ਹੋਏ। ਬਿਲਕੁਲ ਜੀ। ਲਈ ਫਿਰਦਾ ਜੀ।
ਦੋ ਟੁਕੜਿਆਂ ਦੇ ਬਾਵਜੂਦ ਵੀ ਜੇ ਲੋਕ ਅਕਾਲੀ ਦਲ ਨੂੰ ਵੋਟਾਂ ਪਾ ਰਹੇ ਆ, ਜੇ ਸਾਰੇ ਇਕੱਠੇ ਹੁੰਦੇ ਕਿਤੇ ਤਾਂ ਮੇਰੇ ਖਿਆਲ ਭਾਲੇ ਨਹੀਂ ਸੀ ਹੋਣਾ ਸੀ।
ਹੋਣਾ ਸੀ, ਬਿਲਕੁਲ ਜੀ।
ਜੇ ਟੁੱਟਣ ਦੇ ਬਾਵਜੂਦ ਵੀ ਹੈ ਤੇ ਇਹਦਾ ਮਤਲਬ ਹੈ ਕਿ ਲੋਕ ਅਕਾਲੀ ਦਲ ਦੇ ਨਾਲੋਂ ਜ਼ਿਆਦਾ ਨਫ਼ਰਤ ਰੂਲਿੰਗ ਪਾਰਟੀ ਨੂੰ ਕਰਦੇ ਇਹਦੇ ਨਾਲ ਨਾਲ ਹੈਗਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਉਸੇ ਬੰਦੇ ਕੋਲੇ, ਸੁਖਬੀਰ ਬਾਦਲ ਕੋਲੇ।
ਕਰਦੇ ਆ, ਬਿਲਕੁਲ ਜੀ,
ਜਿਹੜੇ ਬੰਦੇ ਟੁੱਟੇ ਸੀ, ਉਹਨਾਂ ਨੂੰ ਟੁੱਟਣ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਕਾਰਨ ਸੀ, ਉਹ ਇਹ ਸੀ ਕਿ ਇਹ ਬੰਦਾ ਸਾਨੂੰ ਜਿਤਾ ਨਹੀਂ ਸਕਦਾ।
ਜਿਤਾ ਨਹੀਂ ਸਕਦਾ।
ਜਦੋਂ ਉਹ ਬੰਦੇ ਨੇ ਜਿਤਾਤੇ ਸੀਗੇ 2012 ਦੇ ਵਿੱਚ ਵੀ, ਤੇ ਉਦੋਂ ਕਹਿੰਦੇ ਸੀ ਮੈਨੇਜਮੈਂਟ ਹੀ ਹੈ ਨਹੀਂ ਕਾਕਾ ਜੀ ਨਾਲ ਦੀ, ਇਹ ਸਾਨੂੰ ਜਿਤਾ ਨਹੀਂ ਸਕਦਾ।
ਮੈਨੇਜਮੈਂਟ, ਬਿਲਕੁਲ ਜੀ।
ਪਰ ਉਹ ਹਾਰ ਗਿਆ, ਆਪ ਵੀ ਹਾਰ ਗਏ, ਚਲੋ ਵੱਖਰੀ ਗੱਲ ਹੈ, ਬਾਦਲ ਸਾਹਿਬ ਵੀ ਹਾਰ ਗਏ, ਸਾਰੇ ਹਾਰ ਗਏ।
ਹਾਂ ਜੀ।
ਹੁਣ ਦੀ ਵੀ ਸਥਿਤੀ ਆ ਗਈ। ਹੁਣ ਸਥਿਤੀ ਇਹ ਬਣ ਗਈ ਕਿ ਉਹ ਬੰਦਾ ਜਦੋਂ ਹੜ੍ਹ ਆਏ, ਮੈਂ ਤੁਹਾਡੇ ਯਾਦ ਨਾਲ ਮੈਂ ਕਹਿੰਦਾ ਸੀ ਕਿ ਲੋਕਾਂ ਦੀ ਬਰਬਾਦੀ ਹੋਈ ਹੈ, ਲੇਕਿਨ ਸੁਖਬੀਰ ਬਾਦਲ ਦੀ ਆਬਾਦੀ ਦਾ ਰਾਹ ਖੁੱਲ ਗਿਆ, ਕਿਉਂਕਿ ਜਿਵੇਂ ਉੱਠ ਕੇ ਤੁਰਿਆ, ਉਹਦੇ ਕੋਲੇ ਦੌਲਤ ਹੈਗੀ ਸੀ, ਪੈਸੇ ਹੈਗੇ ਸੀ, ਉਹਦੇ ਕੋਲੇ ਇੱਕ ਉਹਦਾ ਇੱਕ ਕਾਡਰ ਹੈਗਾ, ਉਹਦੇ ਕੋਲੇ ਹਲਕਾ ਇੰਚਾਰਜ ਹੈਗੇ, ਉਹਨਾਂ ਸਾਰਿਆਂ ਨੂੰ ਨਾਲ ਲਾ ਕੇ ਉਹਨੇ ਨਾਲ ਉਹਨਾਂ ਤੋਂ ਸਾਰਿਆਂ ਤੋਂ ਪੈਸੇ ਲੁਆਏ, ਸਾਰਾ ਕੁਝ ਕਰਕੇ ਤੇ ਮੂਹਰੇ ਲੱਗ ਤੁਰਿਆ।
ਰਾਹ ਖੁੱਲ ਗਿਆ, ਖੁੱਲ ਗਿਆ, ਬਿਲਕੁਲ ਜੀ। ਬਿਲਕੁਲ। ਮੂਹਰੇ ਲੱਗ, ਬਿਲਕੁਲ ਜੀ।
ਜਿਹੜੀ ਝਿਜਕ ਸੀ ਉਹਦੀ ਝਿਜਕ ਟੁੱਟ ਗਈ ਵੀ ਯਾਰ ਲੋਕ ਮੈਨੂੰ ਪ੍ਰਵਾਨ ਕਰਨਗੇ ਕਿ ਨਹੀਂ ਕਰਨਗੇ।
ਕਰਨਗੇ ਜੀ।
ਜਦੋਂ ਗਿਆ, ਲੋਕਾਂ ਨੇ ਜਿੰਦਾਬਾਦ ਕਰਨੀ ਸ਼ੁਰੂ ਕਰਤੀ। ਮੁੜ ਕੇ ਉਹ ਤੋਂ ਬਾਅਦ ਉਹਨੇ ਪੈਰ ਜੁੱਤੀ ਨਹੀਂ ਪਾਈ, ਉਹ ਲੋਕਾਂ 'ਚ ਤੁਰਿਆ ਫਿਰਦਾ।
ਭਾਈ, ਬਿਲਕੁਲ।
ਉਹਦੀ ਵਾਈਫ ਹਰਸਿਮਰਤ ਕੌਰ ਬਾਦਲ, ਉਹ ਤੁਸੀਂ ਦੇਖੋ ਇੱਥੇ ਪਿੰਡਾਂ 'ਚ ਲੋਕਾਂ 'ਚ ਆਉਂਦੀ ਸੀ।
ਪਿੰਡਾਂ 'ਚ ਫਿਰਦੀ ਹੈ, ਬਿਲਕੁਲ ਜੀ।
ਔਰ ਲੋਕਾਂ ਦੇ ਨਾਲ ਜਿਹੜੀ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਨ ਸੰਪਰਕ ਕੀ ਦਾ। ਹੁਣ ਕਾਂਗਰਸ ਦਾ ਵੀ ਜਨ ਸੰਪਰਕ ਟੁੱਟਿਆ ਹੋਇਆ, ਜਨ ਸੰਪਰਕ ਜਿਹੜਾ ਆਮ ਆਦਮੀ ਪਾਰਟੀ ਦਾ ਵੀ ਟੁੱਟਿਆ ਹੋਇਆ।
ਟੁੱਟੇ ਹੋਏ।
ਉਹ ਤਾਂ ਕਹਿ ਦਿੰਦੇ ਆ, ਮਾਨ ਸਾਹਿਬ ਕਹਿ ਦਿੰਦੇ ਆ, ਮੈਨੂੰ ਜਿੱਥੇ ਮਰਜ਼ੀ ਰੋਕ ਲੈ, ਨੇੜੇ ਕੌਣ ਉਹਨਾਂ ਦਾ?
ਖੜਦੇ ਵੀ ਨਹੀਂ ਜੀ।
ਨੇੜੇ ਕੌਣ? ਉਹ ਕਹਿੰਦਾ ਮੈਨੂੰ ਰੋਕ ਰਹੇ ਹੋ। ਜਿਹੜਾ ਲੋਕਾਂ 'ਚ ਜਾਂਦਾ ਜਾਂ ਲੋਕ ਉਹਨੂੰ ਵੋਟਾਂ ਪਾਉਂਦੇ ਆ।
ਬਿਲਕੁਲ। ਵੋਟਾਂ ਪਾਉਂਦੇ, ਬਿਲਕੁਲ ਜੀ।
ਪਿੰਡਾਂ ਦੇ ਲੋਕਾਂ ਦੀ ਸਥਿਤੀ ਹੈ। ਅੱਜ ਵਾਲਾ ਜਿਹੜਾ ਹੁਲਾਰਾ ਹੋਊਗਾ, ਇਹ ਹੁਲਾਰਾ ਉਹਨਾਂ ਦੇ ਲਈ ਲਾਹੇਵੰਦ ਹੋਊਗਾ, ਬਸ ਸ਼ਰਤ ਇੱਕੋ ਹੀ ਹੈ ਕਿ ਸਮਝਦਾਰੀ ਦੇ ਨਾਲ ਜੀ ਚੱਲਣ।
ਜੀ ਜੀ।
ਤੇ ਜੇ ਅਗਲੀ ਗੱਲ ਮੈਂ ਕਹੂੰਗਾ ਕਿ ਜੇ ਸਾਰੇ ਅਕਾਲੀ ਸਿਆਣੇ ਹੋਣ, ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਪੰਜਾਬ ਨੂੰ ਫਿਰ ਇਹਦੇ ਨਾਲ ਪਾਰਟੀ ਦੀ ਲੋੜਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਕੀ ਕਰਦੀ ਰਹੀ ਹੈ, ਬੀਜੇਪੀ ਨੇ ਕੀ ਕੀਤਾ ਪੰਜਾਬ ਦੇ ਨਾਲ, ਤੇ ਆਹ ਜਿਹੜੇ ਨਵੇਂ ਆਏ ਸੀ ਇਨਕਲਾਬੀ, ਇਹਨਾਂ ਨੇ ਕੀ ਕੀਤਾ।
ਪਤਾ ਲੱਗ ਗਿਆ ਬਿਲਕੁਲ ਜੀ। ਇਹਨਾਂ ਨੇ ਕੀ ਕੀਤਾ, ਬਿਲਕੁਲ।
ਜੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਨੂੰ ਬਚਾਉਣਾ, ਪੰਜਾਬ ਦੇ ਹੱਕ 'ਚ ਖੜਨਾ ਪਊਗਾ ਸੁਖਬੀਰ ਬਾਦਲ ਨੂੰ।
ਬਿਲਕੁਲ ਜੀ।
ਹੁਣ ਇਸ ਗੱਲ ਦਾ ਨਾ ਦੇਖੀਂ ਕਿ ਦਿੱਲੀ ਵਾਲੇ ਨਾਲ ਨਾਰਾਜ਼ ਹੋ ਜਾਣ, ਜੇ ਪੰਜਾਬ ਨਾਲ ਖੜੋਗੇ ਤਾਂ ਤੁਹਾਡੀ ਜਿਹੜੀ ਹੈਗੀ ਹੈ ਚੜ੍ਹਤ ਹੈ।
ਚੜ੍ਹਤ।
ਤੇ ਜੇ ਤੁਸੀਂ ਇਹ ਗੱਲ ਕਰੋਗੇ ਵੀ ਚਲੋ ਦਾਅ ਲਾ ਲਓ, ਜੇ ਦਾਅ ਲੱਗਣ ਤੋਂ ਬਾਅਦ ਤੇ ਪਹਿਲਾਂ ਵਾਲੀਆਂ ਗੱਲਾਂ ਫਿਰ ਮਾਰ ਖਾਓਗੇ।
ਫੇਰ ਮਾਰ।
ਲੋਕਾਂ ਦੇ ਵਿੱਚ ਹੁਣ ਚੇਤਨਤਾ ਪੈਦਾ ਹੋ ਗਈ। ਚੇਤਨ ਹੋਏ ਵੀ ਲੋਕ ਹੈ ਜਿਹੜੇ, ਉਹ ਬਹੁਤ ਸਿਆਣੇ ਹੁੰਦੇ ਆ, ਬਹੁਤ ਸੋਚ ਸਮਝ ਕੇ ਫੈਸਲੇ ਲੈਂਦੇ ਆ। ਜੀ।
ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੋ ਖਬਰਾਂ ਸੀਗੀਆਂ ਸਾਡੀਆਂ, ਦੋਨੇ ਸੁਣੀਆਂ ਤੇ ਤੁਸੀਂ ਵਿਸਤਾਰ ਪੂਰਵਕ। ਤੇ ਸਾਡਾ ਜਿਹੜਾ YouTube channel ਆ ਬਖਤੌਰ ਢਿੱਲੋਂ, ਇਹਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ, ਨਾਲ Instagram ਤੇ Facebook page ਵੀ ਹੈਗਾ। ਇਹਨੂੰ ਪੇਜ ਨੂੰ ਸਾਡੇ ਨੂੰ ਲਾਈਕ, ਸ਼ੇਅਰ ਤੇ ਜੇ ਕੋਈ ਕਮੈਂਟ ਆਉਂਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਮੈਸੇਜ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।